ਸੋ ਲਗਾਤਾਰ ਪੰਜਾਬ ਦੇ ਵਿੱਚ ਸਿਆਸੀ ਅਖਾੜਾ ਲੋਕ ਸਭਾ ਚੋਣਾਂ ਨੂੰ ਲੈ ਕੇ ਭਖਿਆ ਹੋਇਆ ਹੈ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ 15 ਮਿੰਟ ਪਹਿਲਾਂ ਗੁਰਦਾਸਪੁਰ ਦੇ ਨਜ਼ਦੀਕ ਇੱਕ ਵੱਡੀ ਬੀਜੇਪੀ ਦੀ ਰੈਲੀ ਨੂੰ ਸੰਬੋਧਨ ਕਰਕੇ ਗਏ ਨੇ। ਜੇਕਰ ਰੈਲੀ ਦੀ ਗੱਲ ਕਰੀਏ ਤਾਂ ਅੱਤ ਦੀ ਗਰਮੀ ਦੇ ਬਾਵਜੂਦ ਇਹ ਰੈਲੀ ਜਿਹੜੀ ਆ, ਇੱਕ ਸਫਲ ਰੈਲੀ ਕਹੀ ਜਾ ਸਕਦੀ ਆ। ਬਹੁਤ ਵੱਡੇ ਪੱਧਰ ਦੇ ਉੱਤੇ ਬੀਜੇਪੀ ਦੇ ਵਰਕਰ ਜਿਹੜੇ ਆ, ਬੜੇ ਉਤਸ਼ਾਹ ਦੇ ਨਾਲ ਆਏ ਆ। ਔਰ ਖਾਸ ਗੱਲ ਇਸ ਰੈਲੀ ਦੀ ਇਹ ਰਹੀ ਆ ਕਿ ਲਗਾਤਾਰ ਬੀਜੇਪੀ ਦੇ ਵਰਕਰਾਂ ਵੱਲੋਂ ਜੈ ਸ਼੍ਰੀ ਰਾਮ ਦੇ ਨਾਅਰੇ ਲਗਾਏ ਗਏ। ਜਦੋਂ ਪ੍ਰਧਾਨ ਮੰਤਰੀ ਆਉਂਦੇ ਆ ਤੇ ਉਦੋਂ ਵੀ ਨਾਅਰਾ ਲੱਗਦਾ ਵਾ, "ਮੋਦੀ ਜੀ ਕੋ ਜੈ ਸ਼੍ਰੀ ਰਾਮ।" ਉਸ ਤੋਂ ਪਹਿਲਾਂ ਨਾਅਰੇ ਲੱਗਦੇ ਆ, "ਬੱਬੂ ਜੀ ਕੋ ਜੈ ਸ਼੍ਰੀ ਰਾਮ।" ਔਰ ਅਚਾਨਕ ਜਦੋਂ ਬਲਵਿੰਦਰ ਲਾਡੀ ਜੀ ਸਟੇਜ ਤੇ ਪਹੁੰਚਦੇ ਆ ਤੇ ਵਰਕਰਾਂ ਦੇ ਵਿੱਚ ਇੱਕ ਵੱਖਰਾ ਜੋਸ਼ ਆ ਜਾਂਦਾ ਵਾ ਔਰ "ਲਾਡੀ ਜੀ ਕੋ ਜੈ ਸ਼੍ਰੀ ਰਾਮ, ਲਾਡੀ ਜੀ ਕੋ ਜੈ ਸ਼੍ਰੀ ਰਾਮ", ਲਗਾਤਾਰ ਇਹ ਨਾਅਰੇ ਲਾ ਕੇ ਲੋਕ ਆਪਣੇ ਮਹਿਬੂਬ ਨੇਤਾ ਸਾਬਕਾ ਐਮਐਲਏ ਬਲਵਿੰਦਰ ਸਿੰਘ ਲਾਡੀ ਜੀ ਨੂੰ ਸਟੇਜ ਦੇ ਉੱਤੇ ਜੀ ਆਇਆਂ ਨੂੰ ਆਖਦੇ ਆ। ਗੱਲਬਾਤ ਦੇ ਨਾਲ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਚੁਣਾਵੀ ਮਾਹੌਲ ਜਿਹੜਾ ਵਾ ਚੱਲ ਰਿਹਾ ਵਾ, ਕਿਉਂਕਿ ਬੀਜੇਪੀ ਦੇ ਵਿੱਚ ਇੱਕ ਵੱਡਾ ਕੱਦ ਵਾ। ਸਟੇਟ ਦੇ ਜਿਹੜੇ ਆ ਉਹ ਵਾਈਸ ਪ੍ਰੈਜ਼ੀਡੈਂਟ ਵੀ ਨੇ ਸਰਦਾਰ ਬਲਵਿੰਦਰ ਸਿੰਘ ਲਾਡੀ, ਜਿਹੜੇ ਐਕਸ ਐਮਐਲਏ ਸ਼੍ਰੀ ਹਰਗੋਬਿੰਦਪੁਰ ਨੇ। ਸਰ, ਗੱਲਬਾਤ ਦੇ ਵਿੱਚ ਸਵਾਗਤ ਆ ਜੀ। ਅੱਜ ਜੈ ਸ਼੍ਰੀ ਰਾਮ ਦੇ ਨਾਅਰੇ ਬਹੁਤ ਲੱਗੇ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਰਜੇਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀ ਅੱਜ ਇਲੈਕਸ਼ਨ ਹੋਣ ਜਾ ਰਹੀ ਹੈ 2024, ਇਹਦੇ ਵਿੱਚ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ, ਜੋ ਉਹਨਾਂ ਨੇ 10 ਸਾਲ ਦੇ ਵਿੱਚ ਆਪਣਾ ਕਾਰਜਕਾਲ ਦੇ ਉਹਨਾਂ ਦੀ ਸਰਕਾਰ ਨੇ ਕੰਮ ਕੀਤੇ ਨੇ, ਅੱਜ ਉਸ ਦੀ ਬਦੌਲਤ ਅੱਜ ਤੀਸਰੀ ਵਾਰ ਪ੍ਰਧਾਨ ਮੰਤਰੀ ਜੀ ਨੂੰ, ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ। ਭਾਰਤ ਦੇ ਵਿੱਚ ਬਹੁਤ ਵੱਡੇ ਅਹਿਮ ਫੈਸਲੇ ਲਏ ਗਏ, ਜਿਹਦੇ ਵਿੱਚ ਪੰਜਾਬ ਦੇ ਵਿੱਚ ਜਿੱਥੇ ਅਸੀਂ ਸਵੇਰੇ ਜਿਹੜੇ ਪੰਜਾਬੀ ਸਨ, ਉਹ ਅਰਦਾਸ ਕਰਦੇ ਸੀ ਕਿ ਸਾਨੂੰ ਗੁਰੂ ਧਾਮਾਂ ਦੇ ਨਾਲ ਮਿਲਾਇਆ ਜਾਏ, ਸਾਨੂੰ ਸਾਡੇ ਗੁਰੂ ਧਾਮਾਂ ਦੇ ਦਰਸ਼ਨ ਦੀਦਾਰੇ ਕਰਾਏ ਜਾਣ। ਸੋ ਕਰਤਾਰਪੁਰ ਕੋਰੀਡੋਰ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਸਾਨੂੰ ਦਿੱਤਾ, ਇਹ ਸਭ ਤੋਂ ਵੱਡਾ ਸਾਡੇ ਪੰਜਾਬ ਵਾਸੀ ਔਰ ਸਿੱਖਾਂ ਨੂੰ ਬਹੁਤ ਵੱਡਾ ਇੱਕ ਵਰਦਾਨ ਸਾਬਤ ਹੋਇਆ, ਜਿਹਦੇ ਕਰਕੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਨਕਾਣਾ ਸਾਹਿਬ, ਜਿਹੜਾ ਕਿ ਪਾਕਿਸਤਾਨ ਦੇ ਵਿੱਚ ਹੈ, ਉੱਥੇ ਗੁਰੂ ਧਾਮਾਂ ਦੇ ਦਰਸ਼ਨ ਨੂੰ ਹੁਣ ਬਹੁਤ ਆਸਾਨੀ ਨਾਲ ਜਾ ਸਕਦੇ ਆ ਔਰ ਗੁਰੂ ਮਹਾਰਾਜ ਸਾਹਿਬ ਦੇ ਦਰਸ਼ਨ ਕਰ ਸਕਦੇ ਆ।
ਲਾਡੀ ਭਾਜੀ, ਅੱਜ ਦੀ ਜੇਕਰ ਗੱਲ ਕਰੀਏ ਤਾਂ ਗਰਮੀ ਵੀ ਆਪਣੇ ਸਿਖਰਾਂ ਤੇ ਸੀਗੀ ਔਰ ਲਗਾਤਾਰ ਅਸੀਂ ਦੇਖਿਆ ਕਿ ਲੰਬਾ ਸਮਾਂ ਬੀਜੇਪੀ ਦੇ ਵਰਕਰਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਵੀ ਇੰਤਜ਼ਾਰ ਕੀਤਾ। ਕੀ ਚੱਕਰ ਵਾ, ਬੀਜੇਪੀ ਦੇ ਵਰਕਰਾਂ 'ਚ ਇੰਨਾ ਜੋਸ਼ ਕਿਉਂ ਨਜ਼ਰ ਆ ਰਿਹਾ ਵਾ?
ਦੇਖੋ, ਗੱਲ ਇਹ ਆ ਕਿ ਚੋਣਾਂ ਦਾ ਮਾਹੌਲ ਜਿਹੜਾ ਪੂਰਾ ਸਰਗਰਮ ਹੋ ਚੁੱਕਾ। ਜਿਉਂ ਜਿਉਂ ਮਾਹੌਲ ਗਰਮ ਹੋਇਆ, ਤਿਉਂ ਤਿਉਂ ਗਰਮੀ ਬਹੁਤ ਜ਼ਿਆਦਾ। ਅੱਜ ਮੇਰੇ ਖਿਆਲ 48 ਡਿਗਰੀ ਦੇ ਲਾਗੇ ਚਾਗੇ ਜਿਹੜਾ ਸਾਡਾ ਤਾਪਮਾਨ ਸੀ, ਪਰ ਫਿਰ ਵੀ ਜਿੰਨਾ ਜੋਸ਼ ਵਰਕਰਾਂ 'ਚ ਸੀ, ਜਦੋਂ ਤੁਸੀਂ ਵੀ ਦੇਖਿਆ, ਤੁਹਾਡੇ ਸਾਰੇ ਪ੍ਰੈਸ ਵਾਲੇ ਵੀਰ ਵੀ ਉੱਥੇ, ਤੁਹਾਡੇ ਜਿੰਨੇ ਵੱਡੇ ਚੈਨਲ ਸੀ, ਸਾਰਿਆਂ ਨੇ ਉੱਥੇ ਜਦੋਂ ਕਵਰ ਵੀ ਕੀਤਾ, ਉਹਦੇ ਵਿੱਚ ਜਦੋਂ ਮੋਦੀ ਜੀ ਆਏ ਨੇ, ਉਹਨਾਂ ਨੇ ਬਿਲਕੁਲ ਤੁਹਾਡੀ ਗੱਲ ਠੀਕ ਹੈ, ਜੈ ਸ਼੍ਰੀ ਰਾਮ ਔਰ ਮੋਦੀ ਜੀ ਨੂੰ ਜੈ ਸ਼੍ਰੀ ਰਾਮ ਕਿਹਾ ਔਰ ਭਾਰਤ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ, ਵੇਖੋ, ਹਮੇਸ਼ਾ ਬੀਜੇਪੀ ਔਰ ਅਕਾਲੀਆਂ ਦਾ ਨਹੁੰ ਮਾਸ ਦਾ ਰਿਸ਼ਤਾ ਗਿਣਿਆ ਜਾਂਦਾ। ਸੋ ਇਸ ਕੋਈ ਕਾਰਨਾਂ ਕਰਕੇ ਅਕਾਲੀ ਦਲ ਅੱਜ ਭਾਜਪਾ ਦੇ ਨਾਲ ਨਹੀਂ ਗੱਠਜੋੜ ਕਰ ਸਕਿਆ।
ਲੇਕਿਨ ਮੋਦੀ ਸਾਹਿਬ ਨੇ ਔਰ ਭਾਰਤੀ ਜਨਤਾ ਪਾਰਟੀ ਨੇ ਆਪਣਾ ਜੋ ਉਹਨਾਂ ਨਾਲ ਵਚਨ ਕੀਤਾ ਸੀ, ਉਹਨੂੰ ਨਿਭਾਇਆ। ਸੋ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਨਨਕਾਣਾ ਸਾਹਿਬ ਦੇ ਵਿੱਚ ਜਿਹੜਾ ਕੋਰੀਡੋਰ ਖੋਲ੍ਹ ਕੇ ਸਾਨੂੰ ਦਰਸ਼ਨ ਦੀਦਾਰੇ ਕਰਾਏ ਨੇ, ਉੱਥੇ ਰਾਮ ਮੰਦਰ ਜੀ ਦਾ ਜੋ ਅਯੁੱਧਿਆ ਦੇ ਵਿੱਚ ਬਹੁਤ ਚਿਰਾਂ ਤੋਂ ਜਿਹੜਾ ਮਸਲਾ ਲਟਕਦਾ ਸੀ, ਕੋਈ ਸਰਕਾਰ ਮੂੰਹ ਨਹੀਂ ਸੀ ਕਰਦੀ, ਕਿਉਂਕਿ ਹਰ ਧਰਮਾਂ ਦੇ ਲੋਕ ਇੱਕ ਦੂਜੇ ਤੇ ਕਿੰਤੂ ਪਰੰਤੂ ਬਹੁਤ ਹੋ ਰਿਹਾ ਸੀ। ਪਰ ਪਹਿਲੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਇਹ ਸਿਹਰਾ ਜਾਂਦਾ ਕਿ ਜਿੱਥੇ ਉਹਨਾਂ ਨੇ ਸ਼੍ਰੀ ਰਾਮ ਮੰਦਰ ਜੀ ਦੇ ਨਿਰਮਾਣ ਨੂੰ ਵੱਡਾ ਦਿਲ ਕਰਕੇ, ਵੱਡੇ ਦਿਲ ਖੋਲ੍ਹ ਕੇ ਉਹਨਾਂ ਨੇ ਕੰਮ ਔਰ ਉੱਥੇ ਜਿਹੜੀ ਸੇਵਾ ਨਿਭਾਈ ਹੈ। ਉਹਦੇ ਨਾਲ ਜਿੱਥੇ ਇੱਕ ਮਸਜਿਦ ਦਾ ਜਿੱਥੇ ਆਪਾਂ ਜ਼ਿਕਰ ਕਰਦੇ ਹਾਂ, ਜਿਹੜੇ ਮੁਸਲਮ ਭਾਈਚਾਰਾ ਜਿਹੜਾ ਕਹਿੰਦਾ ਕਿ ਸਾਡੀ ਇੱਥੇ ਮਸਜਿਦ ਸੀ, ਉਹਨਾਂ ਨੂੰ ਵੀ ਉਹਨਾਂ ਨੇ ਜਗ੍ਹਾ ਦਿੱਤੀ ਆ ਔਰ ਉਹਨਾਂ ਨੇ ਕਿਹਾ ਕਿ ਇਹਨੂੰ ਬਣਾ ਕੇ ਵੀ ਦਿਆਂਗੇ। ਸੋ ਸਾਰੇ ਭਾਈਚਾਰੇ ਨੂੰ ਖੁਸ਼ ਰੱਖ ਕੇ ਅੱਜ ਪੂਰਾ ਭਾਰਤ ਵਰਸ਼ ਜਿਹੜਾ ਅੱਜ ਮੋਦੀ ਸਰਕਾਰ ਤੋਂ ਬਹੁਤ ਖੁਸ਼ ਹੈ ਕਿ ਤੀਜੀ ਵਾਰ ਪ੍ਰਧਾਨ ਮੰਤਰੀ ਜੀ ਸ਼੍ਰੀ ਨਰਿੰਦਰ ਮੋਦੀ ਜੀ ਬਣਨ ਜਾ ਰਹੇ ਨੇ। ਇਹ ਉਹਨਾਂ ਦੀ ਜਿਹੜੀ ਕੀਤੀ ਮਿਹਨਤ ਹੈ 10 ਸਾਲਾਂ ਦੀ, ਉਹ ਸਫਲ ਹੋ ਰਹੀ ਹੈ।
ਸਰ, ਇਹ ਦੱਸ ਦਿਓ ਕਿ ਜੇਕਰ ਗੱਲ ਕਰੀਏ ਲੋਕ ਸਭਾ ਹੁਸ਼ਿਆਰਪੁਰ, ਗੁਰਦਾਸਪੁਰ ਤੇ ਅੰਮ੍ਰਿਤਸਰ, ਤਿੰਨਾਂ ਜਗ੍ਹਾ ਦੇ ਵਿੱਚ ਤੁਹਾਡੇ ਹਜ਼ਾਰਾਂ ਦੀ ਗਿਣਤੀ 'ਚ ਸਮਰਥਕ ਨੇ, ਔਰ ਜੇਕਰ ਗੱਲ ਕਰੀਏ ਤਾਂ ਤਿੰਨਾਂ ਹੀ ਸੀਟਾਂ ਦੇ ਉੱਤੇ ਕੜਾ ਮੁਕਾਬਲਾ ਨਜ਼ਰ ਆ ਰਿਹਾ ਵਾ। ਕਿੱਦਾਂ ਦੇਖਦੇ ਹੋ ਹੁਸ਼ਿਆਰਪੁਰ, ਗੁਰਦਾਸਪੁਰ ਤੇ ਅੰਮ੍ਰਿਤਸਰ ਸੀਟ ਦੇ ਨਤੀਜਿਆਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਗੱਲ ਹੈ ਰਜੇਸ਼ ਜੀ, ਅੱਜ ਤੋਂ ਕੁਝ ਦਿਨ ਪਹਿਲਾਂ ਜਦੋਂ ਇੱਕ ਪੰਜਾਬ ਦੇ ਵਿੱਚ ਜੋ ਇਲੈਕਸ਼ਨ ਦਾ ਦੌਰ ਚੱਲਿਆ ਤੇ ਅਸੀਂ ਸਮਝਦੇ ਹਾਂ ਕਿ ਅਸੀਂ ਅਕਾਲੀ ਤੇ ਭਾਜਪਾ ਇਕੱਠੇ ਲੜਾਂਗੇ ਤੇ ਸਾਡਾ ਮੁਕਾਬਲਾ ਹੀ ਕੋਈ ਨਹੀਂ। ਲੇਕਿਨ ਗੱਠਜੋੜ ਨਾ ਹੋਣ ਕਰਕੇ ਵਰਕਰਾਂ ਨੂੰ ਇਸ ਗੱਲ ਦਾ ਇੱਕ ਤੇ ਖੁਸ਼ੀ ਵੀ ਮਹਿਸੂਸ ਹੋਈ ਹੈ ਕਿ ਅਸੀਂ ਪਹਿਲੀ ਵਾਰ ਇਕੱਲੇ ਲੜ ਰਹੇ ਹਾਂ, ਔਰ ਦੂਸਰਾ ਵਰਕਰਾਂ 'ਚ ਜੋਸ਼ ਇੰਨਾ ਆ ਗਿਆ ਹੈ ਕਿ ਉਹ ਦਿਨ ਰਾਤ ਮਿਹਨਤ ਕਰ ਰਹੇ। ਅੱਜ ਤੁਸੀਂ ਅੱਜ ਐਡੀ ਭਾਰੀ ਗਰਮੀ ਦੇ ਵਿੱਚ ਜਿਹੜਾ ਠਾਠਾਂ ਮਾਰਦਾ ਹਜ਼ਾਰਾਂ ਦੀ ਤਾਦਾਦ 'ਚ, ਲੱਖਾਂ ਦੀ ਤਾਦਾਦ 'ਚ ਇਕੱਠ ਹੋਇਆ, ਇਹ ਤੋਂ ਇਹ ਸਾਬਤ ਹੋ ਰਿਹਾ ਕਿ ਤਿੰਨੇ ਕੈਂਡੀਡੇਟ ਅੱਜ ਸਾਡੇ ਹੁਸ਼ਿਆਰਪੁਰ ਦੇ ਸਾਡੀ ਅਨੀਤਾ ਭੈਣ ਜੀ, ਇੱਥੋਂ ਬੱਬੂ ਜੀ, ਦਿਨੇਸ਼ ਬੱਬੂ ਜੀ ਜਿਹੜੇ ਇਲੈਕਸ਼ਨ ਲੋਕ ਸਭਾ ਦੇ ਲੜ ਰਹੇ ਨੇ, ਤਰਨਜੀਤ ਸਿੰਘ ਸੰਧੂ ਸਾਹਿਬ ਜਿਹੜੇ ਅੰਮ੍ਰਿਤਸਰ ਤੋਂ ਲੜ ਰਹੇ ਨੇ। ਸੋ ਸਾਰਿਆਂ ਦਾ ਬਹੁਤ ਵਧੀਆ ਚੱਲ ਰਿਹਾ ਜੀ। ਇਹ ਤਿੰਨੇ ਲੋਕ ਸਭਾ ਅਸੀਂ ਭਾਰੀ ਬਹੁਮਤ ਨਾਲ ਜਿੱਤਾਂਗੇ। ਅੱਜ ਦੇ ਪ੍ਰਧਾਨ ਮੰਤਰੀ ਜੀ ਦੀ ਫੇਰੀ ਦੇ ਨਾਲ ਵਰਕਰਾਂ 'ਚ ਇੰਨਾ ਜੋਸ਼ ਆ ਗਿਆ ਹੈ ਕਿ ਉਹਨਾਂ ਨੇ ਹੁਣ ਰਾਤ ਦਿਨ, 5 ਦਿਨ ਰਹਿ ਗਏ ਨੇ, ਉਹਨਾਂ ਨੇ ਘਰ ਨਹੀਂ ਬਹਿਣਾ। ਹੁਣ ਰਾਤ ਦਿਨ ਉਹਨਾਂ ਨੇ ਘਰ ਘਰ ਜਾ ਕੇ ਮੋਦੀ ਜੀ ਔਰ ਭਾਰਤੀ ਜਨਤਾ ਪਾਰਟੀ ਵਾਸਤੇ ਵੋਟ ਮੰਗਣੀ ਹੈ ਔਰ ਕਮਲ ਦੇ ਫੁੱਲ ਤੇ 1 ਜੂਨ ਨੂੰ ਮੋਹਰਾਂ ਲਗਾ ਕੇ ਔਰ 4 ਜੂਨ ਨੂੰ ਜਿਹੜਾ ਰਿਜ਼ਲਟ ਆਏਗਾ, ਉਹ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਆਏਗਾ। ਇਹ ਅਸੀਂ
ਭਾਜੀ, ਕਿਤੇ ਨਾ ਕਿਤੇ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਵੀ ਜਿਹੜਾ ਵਾ ਉਹ ਪ੍ਰਧਾਨ ਮੰਤਰੀ ਦਾ, ਖਾਸ ਤੌਰ ਤੇ ਭਾਜਪਾ ਉਮੀਦਵਾਰਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ ਵਾ। ਅੱਜ ਵੀ ਇੱਥੇ ਕਾਫੀ ਕੁਛ ਹੋਇਆ ਵਾ, ਈਵਨ ਕਿ ਤੁਹਾਨੂੰ ਵੀ ਪਹੁੰਚਣ ਦੇ ਵਿੱਚ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਤੁਹਾਡੇ ਸਮਰਥਕ ਜਿਹੜੇ ਆ ਕਿ ਕਾਫੀ ਜਗ੍ਹਾ ਦੇ ਉੱਤੇ ਨਾਅਰੇਬਾਜ਼ੀ ਕਰਦੇ ਵੀ ਜਿਹੜੇ ਆ ਉਹ ਸਾਡੇ ਕੈਮਰੇ ਦੇ ਵਿੱਚ ਆਪਾਂ ਕੈਚ ਕੀਤੇ ਆ। ਕਿਸਾਨੀ ਮੁੱਦੇ ਤੇ ਲੈ ਕੇ ਸਰ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਦੇ ਕਿਸਾਨੀ ਜਿਹੜੇ ਜੀ, ਬਿਲਕੁਲ ਅਸੀਂ ਉਹਨਾਂ ਦੇ ਨਾਲ ਹੈ। ਉਹਨਾਂ ਦਾ ਜਿਹੜਾ ਮੁੱਦਾ ਬਿਲਕੁਲ ਜੀ ਸਹੀ ਹੈ ਕਿ ਜਿਹੜੇ ਚੀਜ਼ਾਂ ਪਿਛਲੇ ਦਿਨਾਂ 'ਚ ਹੋਈਆਂ ਨੇ, ਉਹਨਾਂ ਨੂੰ ਅਸੀਂ ਲਾਗੂ ਕਰਨਾ। ਸੋ ਪ੍ਰਧਾਨ ਮੰਤਰੀ ਜੀ ਇਸ ਚੀਜ਼ 'ਤੇ ਬੜੇ ਚਿੰਤਤ ਨੇ। ਕੁਝ ਸਮਾਂ ਪਹਿਲਾਂ ਜਦੋਂ ਇਲੈਕਸ਼ਨ ਸ਼ੁਰੂ ਹੋਣੀ ਸੀ, ਉਹ ਤੋਂ ਪਹਿਲਾਂ ਸਾਡੇ ਸੀਨੀਅਰ ਜਿਹੜੇ ਬਹੁਤ ਸੈਂਟਰ ਦੇ ਕੇਂਦਰੀ ਮੰਤਰੀ ਸੀ ਪਿਊਸ਼ ਗੋਇਲ ਸਾਹਿਬ, ਉਹਨਾਂ ਦੇ ਨਾਲ ਖੇਤੀਬਾੜੀ ਮੰਤਰੀ ਸਾਹਿਬ, ਉਹ ਹੋਰ ਵੀ ਪੰਜਾਬ ਦੇ ਮੁੱਖ ਮੰਤਰੀ ਵੀ ਨਾਲ ਬੈਠੇ ਸਨ। ਬੜੀ ਵੱਡੀ ਪੱਧਰ 'ਤੇ ਇਹ ਮਸਲੇ ਨੂੰ ਹੱਲ ਕਰ ਲਿਆ ਗਿਆ ਸੀ। ਲੇਕਿਨ ਪਤਾ ਨਹੀਂ ਕਿਉਂ ਫਿਰ ਉਹਨਾਂ ਦੇ ਕੁਝ ਕਿਸਾਨਾਂ ਦੇ ਐਸੇ ਮਸਲੇ ਸਨ ਆਪਸ ਵਿੱਚ, ਜਿਹੜੀਆਂ 32 ਕਿਸਾਨ ਜਥੇਬੰਦੀਆਂ ਜ਼ੋਰ ਲਾ ਰਹੀਆਂ ਸੀ, ਦੋ ਰਹਿ ਗਈਆਂ। ਪਰ ਅਸੀਂ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਜੀ ਬਿਲਕੁਲ ਚਿੰਤਤ ਨੇ। ਆਉਣ ਵਾਲਾ ਸਮਾਂ ਜਿਹੜਾ ਕਿਸਾਨਾਂ ਦੇ ਹੱਕ 'ਚ ਹੋਏਗਾ, ਕਿਸਾਨਾਂ ਦਾ ਹਰ ਕੰਮ ਜਿਹੜਾ ਪਹਿਲ ਦੇ ਆਧਾਰ 'ਤੇ ਹੋਊਗਾ ਔਰ ਕਿਸਾਨਾਂ ਨੂੰ ਇਸ ਗੱਲ ਦੀ ਕਿ ਕਿਸੇ ਗੱਲ ਨੂੰ ਮਤਲਬ ਕਿ ਪਿੱਛੇ ਨਹੀਂ ਰਹਿਣ ਦਿੱਤਾ ਜਾਏਗਾ। ਮੋਦੀ ਸਾਹਿਬ ਨੇ ਕਿਹਾ ਕਿ ਮੈਂ ਕਿਸਾਨ ਦਾ ਜਿਹੜੀ ਉਹਨਾਂ ਦੀ ਆਮਦਨ ਆ ਦੁੱਗਣੀ ਕਰਨੀ ਆ, ਉਹ ਕਰ ਰਹੇ ਆ। ਔਰ ਪਿਛਲੇ ਦਿਨਾਂ 'ਚ ਵੇਖੋ ਕਿਸ ਤਰ੍ਹਾਂ ਉਹਨਾਂ ਨੇ ਰੇਟ ਵੀ ਜਿਹੜੇ ਸਾਡੀਆਂ ਜਿੰਸਾਂ ਦੇ ਵਧੇ ਨੇ, ਹੋਰ ਵੀ ਬੜੀਆਂ ਸਹੂਲਤਾਂ ਦਿੱਤੀਆਂ ਨੇ। ਦਵਾਈ ਜਿਹੜੀ ਆ ਉਹਨਾਂ ਨੇ ਸਬਸਿਡੀ ਦਿੱਤੀ, ਖਾਦ 'ਤੇ ਸਬਸਿਡੀ ਦਿੱਤੀ ਹੈ। ਇੱਕ ਜਿਹੜਾ ਸਾਨੂੰ ਸਾਲਾਨਾ 6000 ਰੁਪਈਆ ਉਹ ਮੋਦੀ ਸਾਹਿਬ ਦੇ ਰਹੇ ਨੇ, ਉਹ ਵੀ ਇੱਕ ਵੱਡੀ ਰਾਹਤ ਹੈ। ਔਰ ਇਹੋ ਜਿਹੀਆਂ ਬਹੁਤ ਸਾਰੀਆਂ ਰਾਹਤਾਂ ਜਿਹੜੀਆਂ ਪ੍ਰਧਾਨ ਮੰਤਰੀ ਜੀ ਬਹੁਤ ਸਾਰਾ ਵਿਚਾਰ ਕਰ ਰਹੇ ਨੇ ਕਿ ਕਿਸਾਨ ਸਾਡਾ ਪੰਜਾਬ ਦਾ ਖਾਸ ਤੌਰ 'ਤੇ ਅੰਨਦਾਤਾ ਹੈ, ਉਹਨੂੰ ਅਸੀਂ ਕਿਸੇ ਕਿਸਮ ਦਾ ਨਾਰਾਜ਼ ਨਹੀਂ ਹੋਣ ਦੇਣਾ। ਇਸ ਕਰਕੇ ਅਸੀਂ ਕਿਸਾਨਾਂ ਦੀ, ਇਸ ਕਰਕੇ ਜਿੱਥੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਭਰਾਵਾਂ ਨੂੰ ਵੀ ਤੁਸੀਂ ਤਗੜੇ ਹੋ ਕੇ ਵੇਖੋ, ਜਿਹੜਾ ਵਿਰੋਧ ਆ ਬਿਲਕੁਲ ਉਹਨਾਂ ਦਾ ਵੀ ਸਹੀ ਆ, ਅਸੀਂ ਉਹਨਾਂ ਦੇ ਇਹ ਗੱਲ ਨਾਲ ਸਹਿਮਤ ਵੀ ਆ। ਬਟ ਇਹੀ ਕਹਿੰਦੇ ਆ ਕਿ ਪਾਰਟੀ ਬੀਜੇਪੀ ਇਹ ਸੋਚ ਸਕਦੀ ਆ, ਉਹੀ ਕੁਝ ਕਰ ਸਕਦੀ ਹੈ। ਹੋਰ ਵੇਖੋ, ਸੈਂਟਰ 'ਚ ਬਣਨ ਜਾ ਰਹੀ ਹੈ, ਪੰਜਾਬ ਦੀਆਂ ਸਾਡੀਆਂ 13 ਲੋਕ ਸਭਾ ਸੀਟਾਂ ਨੇ, ਹਿੰਦੁਸਤਾਨ ਦੀਆਂ 554 ਸੀਟਾਂ ਨੇ, ਸੋ 43 ਸੀਟਾਂ ਨੇ। ਸੋ ਜਿੰਨੀਆਂ ਵੀ ਸੀਟਾਂ ਅੱਜ ਭਾਰਤੀ ਜਨਤਾ ਪਾਰਟੀ ਜਿੱਤ ਰਹੀ ਹੈ, ਸਰਕਾਰ ਬਣਨੀ ਤੈਅ ਆ। ਅਸੀਂ ਚਾਹੁੰਦੇ ਹਾਂ ਕਿ ਕਿਸਾਨ ਭਰਾਵਾਂ ਨੂੰ ਤੁਸੀਂ ਵੀ ਸਾਡਾ ਸਾਥ ਦਿਓ ਤਾਂ ਕਿ ਅਸੀਂ ਆਪਾਂ ਦੁਬਾਰਾ ਮੋਦੀ ਸਾਹਿਬ ਨੂੰ ਜਿਤਾ ਕੇ ਉਹਨਾਂ ਕੋਲ ਪ੍ਰਧਾਨ ਮੰਤਰੀ, ਉਹਨਾਂ ਕੋਲ ਵਿਸ਼ਵਾਸ ਲਈਏ ਕਿ ਆਪਾਂ ਜਿਹੜੇ ਮਸਲੇ ਨੇ ਉਹਨਾਂ ਨੂੰ ਚੰਗੇ ਢੰਗ ਨਾਲ ਹੱਲ ਕਰ ਸਕੀਏ।
ਸਰ, ਮੇਰਾ ਲਾਸਟ ਸਵਾਲ ਆ ਕਿ ਆਤੰਕਵਾਦ, ਨਕਸਲਵਾਦ ਤੇ ਨਸ਼ਾ, ਤਿੰਨ ਸਾਡੇ ਦੇਸ਼ ਦੀਆਂ ਗੰਭੀਰ ਸਮੱਸਿਆਵਾਂ ਨੇ। ਕੀ ਸਮਝਦੇ ਹੋ ਕਿ ਮੋਦੀ ਸਰਕਾਰ ਦੇ ਕਾਰਜਕਾਲ ਦੇ ਵਿੱਚ ਕਿੱਥੋਂ ਤੱਕ ਇਹਨਾਂ ਦੇ ਉੱਪਰ ਕਾਬੂ ਪਾਇਆ ਗਿਆ?
ਦੇਖੋ, ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਵੀ ਬੜਾ ਨਸ਼ੇ ਦੇ ਖਿਲਾਫ ਕੰਮ ਕਰ ਰਹੇ ਸੀ। ਅੱਜ ਵੀ ਇਹ ਨਸ਼ੇ ਦੇ ਖਿਲਾਫ ਸਾਡੇ ਮੀਟਿੰਗਾਂ ਹੋ ਰਹੀਆਂ ਨੇ। ਪਿਛਲੇ ਦਿਨੀ ਇੱਕ ਸਾਡੇ ਜਿਹੜੇ ਕੇਂਦਰੀ ਮੰਤਰੀ ਸਨ, ਉਹਨਾਂ ਨੇ ਬਟਾਲੇ ਦੇ ਵਿੱਚ ਨਸ਼ਾ ਕੈਂਪ ਛਡਾਊ ਬਹੁਤ ਵੱਡੇ ਪੱਧਰ 'ਤੇ ਲਾਇਆ ਸੀ। ਬਹੁਤ ਸਾਰੇ ਸਾਥੀ ਉੱਥੇ ਆ ਕੇ ਕਸਮ ਵੀ ਖਾਧੀ ਕਿ ਅਸੀਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਾਂਗੇ। ਲੇਕਿਨ ਨਸ਼ਾ ਇੰਨੀ ਵੱਡੀ ਤਾਦਾਦ 'ਚ ਫੈਲਿਆ, ਇਹਨੂੰ ਕਰਨ ਲੱਗਿਆ ਬਹੁਤ ਵੱਡਾ ਸਮਾਂ ਵੀ ਲੱਗਣਾ। ਪਰ ਕੇਂਦਰ ਦੀ ਸਰਕਾਰ ਜਿਹੜੀ ਮੋਦੀ ਸਰਕਾਰ ਆ, ਉਹ ਨਸ਼ੇ ਨੂੰ ਖਤਮ ਕਰਕੇ ਹੀ ਰਹੇਗੀ, ਇਹ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ। ਜਿੱਥੋਂ ਤੱਕ ਤੁਸੀਂ ਨਸਲਵਾਦੀਆਂ ਦੀ ਗੱਲ ਕੀਤੀ ਆ, ਜਿਹੜੇ ਲੋਕ ਸੀ ਜਿਹੜੇ ਸ਼ਰੇਆਮ ਜਾਂਦਾ ਕੋਈ ਉਸ ਨੂੰ ਗੋਲੀ ਮਾਰ ਦਿੰਦੇ ਸੀ, ਉਹ 'ਤੇ ਵੱਡੇ ਪੱਧਰ 'ਤੇ ਉਹਨਾਂ ਨੂੰ ਠੱਲ ਪਾਈ ਹੈ। ਉਹਨਾਂ ਦਾ ਬਹੁਤ ਵੱਡੇ ਪੱਧਰ 'ਤੇ ਲੱਕ ਤੋੜਿਆ ਸਰਕਾਰ ਨੇ, ਕੇਂਦਰ ਦੀ ਨੇ। ਔਰ ਆਉਣ ਵਾਲੇ ਦਿਨਾਂ 'ਚ ਬਿਲਕੁਲ ਅਸੀਂ ਇਹਨਾਂ ਦਾ ਸਫਾਇਆ ਕਰਾਂਗੇ ਔਰ ਕੋਈ ਨਸਲਵਾਦੀ ਅਸੀਂ ਉੱਠਣ ਨਹੀਂ ਦਿਆਂਗੇ, ਕਿਉਂਕਿ ਸਾਡਾ ਹਿੰਦੁਸਤਾਨ ਭਾਰਤ ਦੇਸ਼ ਆ, ਇਹ ਸ਼ਾਂਤੀਪੂਰਵਕ ਦੇਸ਼ ਹੈ, ਇਹ ਭਾਈਚਾਰੇ ਦਾ ਦੇਸ਼ ਹੈ, ਇਹ ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਹੈ। ਸੋ ਅਸੀਂ ਆਸ ਕਰਦੇ ਕਿ ਪੂਰੇ ਹਿੰਦੁਸਤਾਨ 'ਚ ਵੱਖ-ਵੱਖ ਧਰਮਾਂ ਦੇ ਜਿੱਥੇ ਲੋਕ ਰਹਿੰਦੇ ਨੇ, ਵੱਖ-ਵੱਖ ਜਾਤਾਂ ਦੇ ਰਹਿੰਦੇ ਨੇ, ਭਾਈਚਾਰੇ ਨੂੰ ਅਸੀਂ ਬਣਾ ਕੇ ਰੱਖਣਾ। ਸਿੱਖ, ਹਿੰਦੂ, ਮੁਸਲਮ, ਈਸਾਈ, ਸਾਰੇ ਭਾਈਚਾਰੇ ਸਾਡਾ ਜਿਹੜਾ ਇੱਕ ਬਿਲਕੁਲ ਨਹੁੰ ਮਾਸ ਦਾ ਰਿਸ਼ਤਾ ਹੈ, ਉਹਨੂੰ ਅਸੀਂ ਕਾਇਮ ਰੱਖਣਾ।
ਜੀ। ਲਾਡੀ ਜੀ, ਲਾਸਟ ਵਿੱਚ ਆਪਣੇ ਵਰਕਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਕਿਉਂਕਿ ਹੁਣ ਇੱਕ ਜਿਹੜਾ ਸਪਤਾਹ ਹੀ ਬਚਿਆ ਵਾ ਚੋਣਾਂ ਦੇ ਵਿੱਚ, ਕਿ ਵਰਕਰਾਂ ਨੂੰ ਕੋਈ ਖਾਸ ਮੈਸੇਜ ਦੇਣਾ ਚਾਹੋਗੇ ਅਗਲੇ ਦਿਨਾਂ ਨੂੰ ਲੈ ਕੇ?
ਦੇਖੋ ਰਜੇਸ਼ ਜੀ, ਮੈਂ ਇਹ ਕਹਾਂਗਾ ਕਿ ਜਿਹੜੀ 2 ਸਾਲ, 2.5 ਸਾਲ ਪਹਿਲਾਂ ਸਰਕਾਰ ਬਣੀ ਪੰਜਾਬ 'ਚ ਆਮ ਪਾਰਟੀ ਦੀ, ਮੁੱਖ ਮੰਤਰੀ ਭਗਵੰਤ ਸਾਹਿਬ, ਜੋ ਕਿ ਮੇਰਾ ਖਿਆਲ ਹੈ ਕਿ ਚੁਟਕਲਿਆਂ ਤੋਂ ਸਿਵਾ ਤੇ ਗਾਣਿਆਂ ਤੋਂ ਸਿਵਾ ਕੁਛ ਨਹੀਂ, ਜੋ ਉਹਨਾਂ ਦਾ ਪਹਿਲਾ ਕੰਮ ਸੀ ਉਹੀ ਕਰ ਰਹੇ ਨੇ ਮੁੱਖ ਮੰਤਰੀ ਬਣ ਕੇ। ਤੁਸੀਂ ਦੇਖੋ, ਕਈ ਵਾਰੀ ਉਹ ਵੀਡੀਓ ਗੱਡੀ ਦੇ ਵਿੱਚ ਜਾਂਦੇ ਨੇ ਤੇ ਗਾਣੇ ਗਾਉਣ ਲੱਗ ਪੈਂਦੇ ਨੇ, ਕਦੀ ਜਾ ਕੇ ਚੁਟਕਲੇ ਸੁਣਾਉਣ ਲੱਗ ਪੈਂਦੇ। ਨਾ ਚੁਟਕਲਿਆਂ ਨਾਲ ਗੱਲ ਬਣਨੀ ਆ ਤੇ ਨਾ ਗਾਣਿਆਂ ਨਾਲ। ਪੰਜਾਬ ਬਹੁਤ ਪਛੜ ਗਿਆ ਸਾਡਾ, ਅੱਜ ਨਸ਼ੇ ਦੇ ਵਿੱਚ ਦਲਦਲ 'ਚ ਫਸਿਆ ਪਿਆ। ਰੇਤਾ ਮਾਫੀਆ ਬਹੁਤ ਵੱਡੇ ਪੱਧਰ ਤੇ ਇੱਥੇ ਲੁੱਟਮਾਰ ਚੱਲ ਰਹੀ ਹੈ। ਨਸ਼ਾ ਘਰ ਘਰ 'ਚ ਵਿਕ ਰਿਹਾ, ਸ਼ਰੇਆਮ ਪੁਲਿਸ ਬੇਕਾਬੂ ਹੋਈ ਫਿਰਦੀ ਹੈ। ਸੋ ਮੈਂ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ ਜੇ ਆਪਣੀ ਜਵਾਨੀ ਬਚਾਉਣੀ ਹੈ ਤੇ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣੀ ਪਏਗੀ। ਜੇ ਅਸੀਂ ਕਿਸਾਨੀ ਬਚਾਉਣੀ, ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ, ਤੇ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣੀ ਪਏਗੀ। ਔਰ ਅੱਜ ਦੇਸ਼ ਦੇ ਵਪਾਰੀ ਜਿਹੜਾ, ਕਿਉਂਕਿ ਸਾਡੇ ਪੰਜਾਬ 'ਚ ਵਪਾਰ ਬਿਲਕੁਲ ਨਾਂ ਦੀ ਚੀਜ਼ ਨਹੀਂ। ਸਾਡਾ ਪੰਜਾਬ ਜਿਹੜਾ ਬਿਲਕੁਲ ਖੇਤੀ ਤੇ ਨਿਰਭਰ ਹੈ ਔਰ ਸਾਡੇ ਇੱਥੇ ਜਿਹੜੀ ਛੋਟੀ ਮੋਟੀ ਇੰਡਸਟਰੀ ਹੈ, ਜਿਹੜੇ 5 ਸਾਲਾਂ 'ਚ ਇਹਨਾਂ ਜਿਹੜੇ ਜੁਮਲੇਬਾਜ਼ ਨੇ ਗੱਲਾਂ ਕੀਤੀਆਂ ਸੀ, ਅਸੀਂ ਇੰਡਸਟਰੀ ਬਾਹਰੋਂ ਲਿਆ ਕੇ ਇੱਥੇ ਲਾਵਾਂਗੇ, ਅੱਜ ਤੱਕ 2.5 ਸਾਲ ਹੋ ਗਏ ਨੇ, ਕੋਈ ਇੱਕ ਇੰਡਸਟਰੀ ਦਾ ਨਾਂ ਲੈ ਦੇਣ ਜੇ ਇੱਥੇ ਪੰਜਾਬ 'ਚ ਆਈ ਹੋਵੇ। ਸੋ ਇਸੇ ਤਰ੍ਹਾਂ 2 ਸਾਲ ਰਹਿ ਗਏ ਨੇ, ਉਹ ਮੇਰਾ ਖਿਆਲ ਇਹਨਾਂ ਦਾ ਗੱਲਾਂ ਬਾਤਾਂ ਚੁਟਕਲਿਆਂ 'ਚ ਹੀ ਨਿਕਲ ਜਾਣੇ ਨੇ। ਤੇ ਆਹ 13 ਦੀਆਂ 13 ਸੀਟਾਂ ਜਿਹੜੀਆਂ ਨੇ, ਇਹ ਭਾਰਤੀ ਜਨਤਾ ਪਾਰਟੀ ਜਿੱਤ ਰਹੀ ਹੈ। ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਜਦੋਂ ਦੁਬਾਰਾ ਤੀਸਰੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸਹੁੰ ਚੁੱਕਣਗੇ, ਸਾਡੇ ਪੰਜਾਬ ਦਾ ਵੱਡਾ ਹਿੱਸਾ ਜਿਹੜਾ ਉਹ ਸਰਕਾਰ ਦੇ ਵਿੱਚ ਹੋਏਗਾ। ਔਰ ਸਭ ਤੋਂ ਵੱਧ ਅਸੀਂ ਇਸ ਵਾਰ ਪੰਜਾਬ ਦੇ ਵਾਸਤੇ ਕੋਈ ਇੰਡਸਟਰੀ, ਚਾਹੇ ਕਿਸਾਨਾਂ ਦੇ ਮਸਲੇ, ਚਾਹੇ ਨੌਜਵਾਨਾਂ ਨੂੰ ਰੁਜ਼ਗਾਰ, ਚਾਹੇ ਸਾਡੇ ਗਰੀਬੀ ਰੇਖਾ ਤੋਂ ਜਿਹੜੇ ਸਾਡੇ ਭਰਾ ਅਜੇ ਨੀਚੇ ਨੇ, ਉਹਨਾਂ ਨੂੰ, ਉਹਨਾਂ ਦਾ ਉਪਰਾਲਾ ਜਿਹੜਾ ਚੁੱਕਣ ਵਾਸਤੇ ਉਹ ਕੰਮ ਕਰ ਰਿਹਾ। ਸੋ ਆਸ ਕਰਦੇ ਆ ਕਿ ਆਉਣ ਵਾਲਾ ਜਿਹੜਾ ਹਿੰਦੁਸਤਾਨ ਦਾ ਭਵਿੱਖ ਹੈ, ਖਾਸ ਤੌਰ ਤੇ ਪੂਰੇ ਵਿਸ਼ਵ ਦੇ ਵਿੱਚ, ਅੱਜ ਅਸੀਂ ਜਿੱਥੇ 16ਵੇਂ 17ਵੇਂ ਨੰਬਰ ਤੇ ਹੁੰਦੇ ਸੀ, ਅੱਜ ਅਸੀਂ ਤੀਜੇ ਚੌਥੇ ਨੰਬਰ ਤੇ ਆ ਗਏ ਹਾਂ। ਆਉਣ ਵਾਲੇ ਦਿਨਾਂ 'ਚ ਹੋਰ ਵੀ ਤਰੱਕੀ ਹਿੰਦੁਸਤਾਨ ਦੀ ਹੋ ਰਹੀ ਹੈ ਔਰ ਖਾਸ ਤੌਰ ਤੇ ਪੰਜਾਬ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ 1 ਜੂਨ ਨੂੰ ਜਿਹੜੇ ਵੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੇ ਪੰਜਾਬ 'ਚ, ਕਮਲ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ, ਉਹਨਾਂ ਦਾ ਬਟਨ ਦਬਾ ਕੇ ਉਹਨਾਂ ਨੂੰ ਭਾਰੀ ਬਹੁਮਤ ਨਾਲ ਪੰਜਾਬ ਦੇ ਵਿੱਚ ਜਿਤਾਓ, ਤਾਂ ਕਿ ਮੋਦੀ ਸਰਕਾਰ ਦੇ ਵਿੱਚ ਹਿੱਸੇਦਾਰੀ ਬਣਨ, ਪੰਜਾਬ ਦੇ ਮਸਲੇ ਹੱਲ ਹੋਣ। ਇਹਨਾਂ ਸ਼ਬਦਾਂ ਦੇ ਨਾਲ ਮੈਂ ਜਿੱਥੇ ਤੁਹਾਡਾ ਰਜੇਸ਼ ਜੀ, ਤੁਹਾਡੇ ਚੈਨਲ ਰਾਹੀਂ ਤੁਹਾਡਾ ਧੰਨਵਾਦ ਕਰਦਾ, ਉੱਥੇ ਸਮੁੱਚੇ ਪੰਜਾਬੀ ਔਰ ਭਾਰਤ ਵਾਸੀਆਂ ਨੂੰ ਅਪੀਲ ਕਰਦਾ ਕਿ ਭਾਰਤੀ ਜਨਤਾ ਪਾਰਟੀ ਦੇਸ਼ ਵਿੱਚ ਬਹੁਤ ਜ਼ਰੂਰੀ ਹੈ ਔਰ ਉਹਨਾਂ ਨੂੰ ਲੈ ਕੇ ਆਈਏ। ਇਹਨਾਂ ਸ਼ਬਦਾਂ ਦੇ ਨਾਲ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਬੀਜੇਪੀ ਦੇ ਸੀਨੀਅਰ ਨੇਤਾ, ਪੰਜਾਬ ਦੇ ਸੂਬਾ ਵਾਈਸ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਲਾਡੀ, ਐਕਸ ਐਮਐਲਏ ਸ਼੍ਰੀ ਹਰਗੋਬਿੰਦਪੁਰ, ਜਿਨ੍ਹਾਂ ਨੇ ਬੀਜੇਪੀ ਦੀ ਵੱਡੀ ਜਿੱਤ ਦਾ ਦਾਅਵਾ ਜਿਹੜਾ ਵਾ ਉਹ ਅੱਜ ਕੀਤਾ ਵਾ ਔਰ ਉਹਨਾਂ ਨੇ ਤਮਾਮ ਕਾਰਨ ਗਿਣਾਏ ਆ। ਔਰ ਬਲਵਿੰਦਰ ਲਾਡੀ ਜੀ ਦੇ ਨਾਲ ਗੱਲਬਾਤ ਦੌਰਾਨ ਆਪਾਂ ਤਮਾਮ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਆ ਔਰ ਇਹਨਾਂ ਨੇ ਵੱਡਾ ਦਾਅਵਾ ਕੀਤਾ ਵਾ ਕਿ 4 ਜੂਨ ਨੂੰ ਨਤੀਜੇ ਬੀਜੇਪੀ ਦੇ ਹੱਕ ਵਿੱਚ ਆਉਣਗੇ ਔਰ ਬੀਜੇਪੀ ਬਹੁਤ ਵੱਡੇ ਮਾਰਜਨ ਦੇ ਨਾਲ ਦੇਸ਼ ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਜਾ ਰਹੀ ਆ। ਔਰ ਇਹਨਾਂ ਨੇ ਆਪਣੇ ਤਮਾਮ ਜਿਹੜੇ ਸਪੋਰਟਰਸ ਨੇ, ਬੀਜੇਪੀ ਵਰਕਰ ਨੇ, ਉਹਨਾਂ ਨੂੰ ਵੀ ਖਾਸ ਸੰਦੇਸ਼ ਦਿੱਤਾ ਵਾ। ਗੱਲਬਾਤ ਦਾ ਸਿਲਸਿਲਾ ਇਸ ਤਰ੍ਹਾਂ ਹੀ ਸਾਡਾ ਲਗਾਤਾਰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰਾਂ ਨਾਲ ਜਾਰੀ ਰਹੇਗਾ। ਮੈਂ Express news net ਲਈ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ, ਧੰਨਵਾਦ।